ਕਈ ਪੱਤਰਕਾਰ ਉੱਥੇ ਖਲੋ ਕੇ ਕਹਿ ਦਿੰਦੇ ਆ ਜੀ ਪਾਕਿਸਤਾਨ ਨੂੰ ਪਾਣੀ ਛੱਡਤਾ।
ਠੀਕ ਹੈ ਜੀ।
ਅਣੀ ਵੇਖੋ, ਹਰੀਕੇ ਪੱਤਨ ਤੋਂ ਪਾਕਿਸਤਾਨ ਤਾਂ 70 ਕਿਲੋਮੀਟਰ ਦੂਰ ਆ ਜੀ। ਇਹ ਮੈਸੇਜ ਗਲਤ ਆ ਕਿ ਪਾਕਿਸਤਾਨ ਨੂੰ, ਪਾਕਿਸਤਾਨ ਨਹੀਂਗਾ, ਸਾਡੇ ਭਰਾ ਨੇ। ਫਿਰੋਜ਼ਪੁਰ ਜ਼ਿਲ੍ਹਾ ਪੂਰਾ ਪਿਆ ਆ, ਅਗਲੇ ਬੰਨੇ ਇਧਰੋਂ ਤਰਨਤਾਰਨ ਜ਼ਿਲ੍ਹੇ ਦੀ ਹੱਦ ਲੱਗਦੀ ਆ ਤੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪੰਜਾਬ ਦੇ ਲੋਕ ਸੇਵਾ ਕਰਦੇ ਆ। ਤੇ ਜੇ ਅੱਜ ਪੰਜਾਬ ਦੇ ਉੱਤੇ ਭੀੜ ਬਣੀ ਆ ਤੇ ਕਿਸੇ ਸੂਬੇ ਤੋਂ ਕੋਈ ਬੰਦਾ ਨਹੀਂ ਪਹੁੰਚਿਆ। ਇਹ ਆ ਜਿਹੜੀ ਕੌਮ ਗੁਰੂ ਗੋਬਿੰਦ ਸਿੰਘ ਨੇ 1699 ਚ ਸਾਜਤੀ ਨਾ, ਇਹ ਜੰਗਲਾਂ ਦੇ ਵਿੱਚ, ਇਹ ਪਹਾੜਾਂ ਦੇ ਵਿੱਚ, ਇਹ ਉੱਥੇ ਪਹੁੰਚ ਜਾਂਦੇ ਆ ਜਿੱਥੋਂ ਤੱਕ ਸਰਕਾਰਾਂ ਨਹੀਂ ਪਹੁੰਚਦੀਆਂ।
ਆਪਣਾ ਸਭਰਾ ਪਿੰਡ ਹੈ ਜੀ?
ਨਹੀਂ, ਆਪਣਾ ਗੱਟੀ ਹਰੀਕੇ ਨਾਲ ਹੀ ਪਿੰਡ ਆ ਇਹ।
ਠੀਕ ਹੈ ਜੀ।
ਤੇ ਇਹੀ ਏਰੀਆ ਆਪਣਾ ਸਾਰਾ ਪੈ ਜਾਂਦਾ ਆਪਾਂ ਨੂੰ।
ਜੀ।
ਤੇ ਮਤਲਬ ਵੀ 2023 ਚ ਵੀ ਪਿੱਛੋਂ ਆਪਣੇ ਉਹ ਘਰ ਦੇ ਕੋਲੋਂ ਹੀ ਟੁੱਟ ਗਿਆ ਸੀ ਬੰਨ੍ਹ।
ਠੀਕ ਹੈ ਜੀ।
ਤੇ ਇਸ ਕਰਕੇ ਸਾਨੂੰ ਇੱਥੇ ਪਤਾ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਕੀ ਆ ਤੇ ਕਿਹੜੇ ਲੋਕ। ਇਹ ਵੀਰ ਜੀ ਹਨੀ ਕੋਟ ਕਰੋੜ ਤੋਂ ਆਏ ਆ, ਇਹਨਾਂ ਨੇ ਕਿਹਾ ਵੀ ਸਰਪੰਚ ਸਾਹਿਬ ਨਾਲ ਚੱਲੋ ਸਾਡੇ, ਕਿ ਸਾਨੂੰ ਪਤਾ ਨਹੀਂਗਾ। ਫਿਰ ਅਸੀਂ ਨਾਲ ਨਾਲ ਨਿਸ਼ਾਨਦੇਹੀ ਕਰਕੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ, ਬਿਲਕੁਲ ਉਹਨਾਂ ਨੂੰ ਓਨੀ ਤੂੜੀ ਲੈ ਕੇ ਆਏ ਬਾਈ ਹਰੀ ਤਿੰਨ ਟਰਾਲੇ। ਤੇ ਲੋੜ ਅਨੁਸਾਰ ਉਹ ਜਿਹੜੀ ਤੂੜੀ ਆ ਉਹ ਇੱਥੇ ਸਾਰਿਆਂ ਨੂੰ ਵੰਡ ਹਿੱਸੇ ਆਉਂਦੀ, ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਨੂੰ ਪਹੁੰਚਾਈ ਹੈ ਜੀ।
ਠੀਕ ਹੈ ਜੀ। ਹੋਰ ਸਰਪੰਚ ਸਾਹਿਬ, ਜਿਵੇਂ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਆ ਤੇ ਕਿਹੜੇ ਕਿਹੜੇ ਜ਼ਿਆਦਾ ਪ੍ਰਭਾਵਿਤ ਨੇ ਤੁਹਾਨੂੰ ਤਾਂ ਜਿਵੇਂ?
ਹਾਂਜੀ, ਇਹ ਹੁਣ ਮੰਨ ਲਓ ਜਿਵੇਂ ਹਰੀਕੇ ਪੱਤਨ ਤੋਂ ਤੁਸੀਂ ਲਾ ਲਓ, ਕਈ ਪੱਤਰਕਾਰ ਉੱਥੇ ਖਲੋ ਕੇ ਕਹਿ ਦਿੰਦੇ ਆ ਜੀ ਪਾਕਿਸਤਾਨ ਨੂੰ ਪਾਣੀ ਛੱਡਤਾ।
ਠੀਕ ਹੈ ਜੀ।
ਅਣੀ ਵੇਖੋ, ਹਰੀਕੇ ਪੱਤਨ ਤੋਂ ਪਾਕਿਸਤਾਨ ਤਾਂ 70 ਕਿਲੋਮੀਟਰ ਦੂਰ ਆ ਜੇ।
ਬਿਲਕੁਲ।
60 ਕਿਲੋਮੀਟਰ ਦੂਰ ਆ, ਪਰ ਉਹ ਏਰੀਆ ਤਾਂ, ਦੂਜਾ ਏਰੀਆ ਤਾਂ ਆਪਣੇ ਭਰਾਵਾਂ ਦਾ ਹੀ ਆ, ਆਪਣੇ ਪੰਜਾਬ ਦਾ ਹੀ ਆ।
ਬਿਲਕੁਲ।
ਹਰੀਕੇ ਪੱਤਨ ਤੋਂ ਲੈ ਕੇ
ਜਿੱਥੇ ਤੱਕ ਜਾ ਸਕਦੇ ਆ ਉੱਥੇ ਤੱਕ ਤਾਂ ਜਾਈਏ।
ਹੁਣ ਪਿੰਡ ਵੇਖੋ ਤੁਸੀਂ ਪਿੱਛੋਂ ਸਭ ਤੋਂ ਪਹਿਲਾਂ ਗੱਟੀ ਹਰੀਕੇ, ਨਿਜ਼ਾਮਦੀਨ ਵਾਲਾ, ਦੀਨੇ ਕੇ, ਉਧਰੋਂ ਅਗਲੇ ਬੰਨੇ ਆ ਜਾਂਦਾ ਜੀ ਬਸਤੀ ਲਾਲ ਸਿੰਘ, ਘੜੁੰਮ, ਕੁੱਤੀ ਵਾਲਾ।
ਜੀ।
ਦੂਜੀ ਸਾਈਡ ਆ ਜਾਂਦੇ ਆ ਗੱਟਾ ਬਾਦਸ਼ਾਹ, ਰਾਜੀ ਸਭਰਾ, ਸਭਰਾ, ਅੱਗੇ ਆ ਗਏ ਵੱਡੇ ਸਭਰਾ, ਫਿਰ ਆ ਗਿਆ ਜੀ ਬੰਡਾਲਾ ਆ ਗਿਆ, ਅਗਲੇ ਬੰਨੇ ਆ ਗਿਆ ਦੂਜਾ ਫੱਤੇ ਵਾਲਾ, ਆਲੇ ਵਾਲਾ। ਉਹ ਪਿੰਡ ਜਿਹੜੇ ਉਹ ਬਿਲਕੁਲ ਵਿੱਚ ਆ ਦਰਿਆ ਦੇ, ਬੰਨੋਂ ਅੰਦਰ ਹੀ ਹੈ ਜੀ।
ਠੀਕ।
ਉਹਨਾਂ ਪਿੰਡਾਂ 'ਚ ਪਾਣੀ ਭਰਿਆ ਪਿਆ। ਅਗਲੇ ਬੰਨੇ ਬੰਡਾਲਾ ਪਿੰਡ ਆ ਗਿਆ, ਬੰਡਾਲੇ ਦੇ ਵਿੱਚ ਪਾਣੀ ਭਰਿਆ ਪਿਆ। ਐਵੇਂ ਮੁੱਠਿਆਂ ਵਾਲਾ ਆ ਗਿਆ, ਅਗਲੇ ਬੰਨੇ ਫਿਰੋਜ਼ਪੁਰ, ਉਦੋਂ ਅੱਗੇ ਜਾ ਕੇ ਜਿਵੇਂ ਫਿਰੋਜ਼ਪੁਰ ਸ਼ੁਰੂ ਹੋ ਗਿਆ ਜੀ।
ਬਿਲਕੁਲ।
ਇਹ ਸਾਰਾ ਏਰੀਆ ਪੰਜਾਬ ਦਾ ਹੀ ਆ। ਮੈਂ ਪੱਤਰਕਾਰਾਂ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਵੀ ਹੈਡ ਤੇ ਖਲੋ ਕੇ ਇਹ ਨਾ ਕਹਿ ਦਿਆ ਕਰੋ ਕਿ ਪਾਣੀ ਪਾਕਿਸਤਾਨ ਨੂੰ ਛੱਡਤਾ।
ਬਸ ਕੱਲਾ ਉਹਦੇ ਉੱਪਰ ਖੜ ਕੇ ਨਾ ਕਹੀ ਜਾਈਏ, ਅੱਗੇ ਪਿੰਡਾਂ ਦੇ
ਹਾਂਜੀ, ਇਹ ਮੈਸੇਜ ਗਲਤ ਆ ਕਿ ਪਾਕਿਸਤਾਨ ਨੂੰ, ਪਾਕਿਸਤਾਨ ਨਹੀਂਗਾ, ਸਾਡੇ ਭਰਾ ਨੇ। ਫਿਰੋਜ਼ਪੁਰ ਜ਼ਿਲ੍ਹਾ ਪੂਰਾ ਪਿਆ ਆ, ਅਗਲੇ ਬੰਨੇ ਇਧਰੋਂ ਤਰਨਤਾਰਨ ਜ਼ਿਲ੍ਹੇ ਦੀ ਹੱਦ ਲੱਗਦੀ ਆ। ਤੁਸੀਂ ਵੇਖੋ ਕਿੱਥੋਂ ਤੱਕ ਜਾਂਦਾ, 50, 60, 70 ਕਿਲੋਮੀਟਰ ਇਹ ਪਾਕਿਸਤਾਨ ਦੂਰ ਆ।
ਜੀ।
ਸਾਡੇ ਭਰਾ ਡੁੱਬਦੇ ਆ, ਸਾਨੂੰ ਉਹਦੇ ਭਰਾਵਾਂ ਨਾਲ ਖਲੋਣਾ ਚਾਹੀਦਾ ਆ, ਨਾ ਕਿ ਉੱਥੇ ਖਲੋ ਕੇ ਕਹਿ ਦੇਣਾ ਚਾਹੀਦਾ ਕਿ ਹਰੀਕੇ ਹੈਡ ਤੋਂ ਪਾਕਿਸਤਾਨ ਨੂੰ ਪਾਣੀ ਛੱਡਤਾ।
ਜੀ।
ਇਹ ਜਿਹੜਾ ਮੈਸੇਜ ਆ, ਇਹ ਪੱਤਰਕਾਰ ਭਾਈਚਾਰੇ ਨੂੰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਇਹ ਗਲਤ ਮੈਸੇਜ ਨਾ ਦਿਆ ਕਰੋ। ਸਾਡੇ ਬਹੁਤ ਸਾਰੇ ਭਰਾ, ਸਾਡੇ ਬਹੁਤ ਸਾਰੇ ਪਿੰਡ ਡੁੱਬੇ ਆ।
ਬਿਲਕੁਲ।
ਉਹਨਾਂ ਵਾਸਤੇ ਉਹਨਾਂ ਦੀ ਬਾਂਹ ਫੜੋ। ਮੈਂ ਅੱਗੇ ਵੀ ਕਹਿਣਾ ਕਿ ਆਹ ਜਿਹੜੀ ਕੌਮ ਗੁਰੂ ਗੋਬਿੰਦ ਸਿੰਘ ਨੇ 1699 ਚ ਸਾਜਤੀ ਨਾ, ਇਹ ਜੰਗਲਾਂ ਦੇ ਵਿੱਚ, ਇਹ ਪਹਾੜਾਂ ਦੇ ਵਿੱਚ, ਇਹ ਉੱਥੇ ਪਹੁੰਚ ਜਾਂਦੇ ਆ ਜਿੱਥੋਂ ਤੱਕ ਸਰਕਾਰਾਂ ਨਹੀਂ ਪਹੁੰਚਦੀਆਂ।
ਬਿਲਕੁਲ ਜੀ।
ਤੇ ਜੇ ਪੰਜਾਬ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪੰਜਾਬ ਦੇ ਲੋਕ ਸੇਵਾ ਕਰਦੇ ਆ, ਤੇ ਜੇ ਅੱਜ ਪੰਜਾਬ ਦੇ ਉੱਤੇ ਭੀੜ ਬਣੀ ਆ ਤੇ ਕਿਸੇ ਸੂਬੇ ਤੋਂ ਕੋਈ ਬੰਦਾ ਨਹੀਂ ਪਹੁੰਚਿਆ।
ਬਿਲਕੁਲ ਜੀ।
ਸਾਡੇ ਬਾਹਰੋਂ ਤਾਂ ਤੁਸੀਂ ਛੱਡੋ, ਸਾਡੇ ਇੰਡੀਆ ਦੇ ਵਿੱਚੋਂ ਹੀ ਕੋਈ ਕਿਸੇ ਸੂਬੇ ਚੋਂ, ਬਿਹਾਰ, ਰਾਜਸਥਾਨ, ਹਿਮਾਚਲ ਜਾਂ ਇੱਧਰ ਗਿਣ ਲਓ ਤੁਸੀਂ ਹਰਿਆਣਾ, ਦਿੱਲੀ, ਕਿਤੋਂ ਵੀ ਗਿਣ ਲਓ, ਯੂਪੀ ਗਿਣ ਲਓ, ਗੁਜਰਾਤ ਗਿਣ ਲਓ, ਕਿਤੋਂ ਕੋਈ ਨਹੀਂ ਪਹੁੰਚਿਆ। ਤੇ ਅੱਜ ਵੀ ਤੁਸੀਂ ਵੇਖੋ, ਐਡੀ ਗੁਰੂ ਸਾਹਿਬ ਦੀ ਕਿਰਪਾ ਆ ਕਿ ਆ ਕਿੰਨੇ ਭਰਾ ਖੜੇ ਆ। ਇਹ ਕਾਹਦੇ ਵਾਸਤੇ ਖੜੇ? ਆਪਦੇ ਭਰਾਵਾਂ ਦੇ ਨਾਲ ਖਲੋਣ ਵਾਸਤੇ। ਤੇ ਅਸੀਂ ਆਪਦੇ ਭਰਾਵਾਂ ਨੂੰ ਇਹ ਕਿਹਾ ਵੀ ਦਿਲ ਨਹੀਂ ਛੋਟਾ ਕਰਨਾ ਕਿ ਆ ਸਾਰੇ ਭਰਾ ਤੁਹਾਡੇ ਵਾਸਤੇ ਖੜੇ ਆ। ਤੁਹਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ, ਤੁਸੀਂ ਦਿਲ 'ਚ ਸੋਚੀ ਵੀ ਨਹੀਂ ਹੋਣੀ ਸ਼ਾਇਦ, ਪਰ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਹਾਜ਼ਰ ਹੋ ਜਾਣੀ ਆ। ਮੈਂ ਤਾਂ ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵੀ ਕਹਿਣਾ ਕਿ ਬੜੇ ਵੱਡੇ ਕਰਮਾਂ ਵਾਲੇ ਆ ਕਿ ਇਸ ਪੰਜਾਬ ਦੀ ਧਰਤੀ ਤੇ ਜਨਮ ਹੋਇਆ ਤੇ ਇਸ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਆ ਤੇ ਇੱਕ ਇਹੋ ਜਿਹੀ ਕੌਮ ਦੇ ਵਿੱਚ ਪੈਦਾ ਹੋਏ ਆ ਕਿ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਥਾਪਿਆ ਆ। ਸੋ ਅਸੀਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਵੀਰ ਜੀ ਹੋਰੀਂ ਲੈ ਕੇ ਆਏ ਆ।
ਬਾਈ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ ਜੀ?
ਅਸੀਂ ਆਏ ਹਾਂ ਜੀ ਪਿੰਡ ਕੋਟ ਕਰੋੜ ਕਲਾਂ ਤੋਂ ਤਲਵੰਡੀ ਭਾਈ ਦੇ ਨੇੜੇ।
ਜੀ। ਜੀ।
ਸਾਡੀ ਸੰਸਥਾ ਲੋਕ ਭਲਾਈ ਆਰਮੀ ਗਰੁੱਪ ਪਿਛਲੇ ਕਾਫੀ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਜਿਹੜੀ ਮੈਡੀਕਲ ਸੇਵਾਵਾਂ ਦੇ ਰਹੀ ਆ।
ਜੀ।
ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸੇਵਾਵਾਂ ਚੱਲਦੀਆਂ। ਅਸੀਂ ਅੱਜ ਪਿੰਡ ਕੋਟ ਕਰੋੜ ਕਲਾਂ ਦੇ ਸਮੂਹ ਨਗਰ ਵੱਲੋਂ ਜਿਹੜਾ ਤਿੰਨ ਟਰਾਲੇ ਜਿਹੜੇ ਤੂੜੀ ਦੇ ਅਸੀਂ ਇੱਥੇ ਅੱਜ ਲੈ ਕੇ ਆਏ ਆ। ਇਹਦੇ ਵਿੱਚ ਸਾਡੇ ਨੌਜਵਾਨਾਂ ਜਿੰਨੇ ਵੀ ਆ ਪਿੰਡ ਦੇ ਆ ਖੜੇ ਆ, ਇਹਨਾਂ ਦਾ ਬਹੁਤ ਵੱਡਾ ਸਾਥ ਹੈ, ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਮਿਹਨਤ ਕਰਕੇ ਯਾਨੀ ਕਿ ਆਪ ਰਾਤ ਨੂੰ ਜਿਹੜੇ ਉਹ ਟਰਾਲੇ ਭਰੇ ਆ। ਮੈਂ ਇੱਥੇ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਸੇਵਾ ਦੇਸ਼ ਕੌਮ ਦੀ ਬੜੀ ਔਖੀ ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ।
ਜੀ।
ਤੇ ਜਿਨ੍ਹਾਂ ਦੇਸ਼ ਕੌਮ ਦੀ ਸੇਵਾ ਦੇ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।